ਧਰਮਿੰਦਰ ਪੰਜਾਬ ਦਾ ਇੱਕ ਉਹ ਹੋਣਹਾਰ ਕਲਾਕਾਰ ਜਿਹਨੇ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਪੂਰੀ ਦੁਨੀਆ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਆਪਣੀ ਧੂਮ ਮਚਾਈ, ਜਿਸ ਦੇ ਪੁੱਤਰ ਸੰਨੀ ਦਿਓਲ ਤੇ ਬੌਬੀ ਦਿਓਲ, ਉਹਨਾਂ ਨੇ ਵੀ ਅੱਗੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਅੱਜ ਸਵੇਰ ਚਾਰ ਵਜੇ ਮੁੰਬਈ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਨੇ ਆਖਰੀ ਸਾਹ ਲਏ ਤੇ ਤੁਸੀਂ ਤਸਵੀਰਾਂ ਵੇਖ ਰਹੇ ਹੋ। ਪਿੰਡ ਪੰਜਾਬ ਦੇ ਵਿੱਚ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਕੋਈ ਵੱਡਾ ਜਿੰਨਾ ਮਰਜ਼ੀ ਬਣ ਜਾਵੇ, ਪਰ ਅੰਤਮ ਜਿਹੜੀਆਂ ਰਸਮਾਂ ਹੁੰਦੀਆਂ, ਅੰਤਮ ਸੰਸਕਾਰ ਹੁੰਦਾ, ਉਹ ਹਰ ਇੱਕ ਪਰਿਵਾਰ ਦਾ, ਹਰ ਇੱਕ ਇਨਸਾਨ ਦਾ ਇਹੀ ਜਿਹੜਾ ਦਿਲ ਕਰਦਾ ਕਿ ਜਿਹੜੀ ਉਸਦੀ ਅੰਤਮ ਸੰਸਕਾਰ ਆ ਉਸਦੇ ਜੱਦੀ ਪਿੰਡ ਜਿੱਥੇ ਉਹ ਜੰਮਿਆ ਪਲਿਆ ਉੱਥੇ ਕੀਤਾ ਜਾਵੇ। ਧਰਮਿੰਦਰ ਪੰਜਾਬ ਦਾ ਬੜਾ ਨਾਮ ਰੌਸ਼ਨ ਕੀਤਾ, ਪੰਜਾਬ ਦਾ ਪੁੱਤ ਕਿਹਾ ਜਾਂਦਾ ਸੀ। ਹਿੰਦੀ ਫਿਲਮਾਂ ਦੇ ਵਿੱਚ ਵੀ ਇਸ ਨੌਜਵਾਨ ਜਦੋਂ ਜਵਾਨੀ ਦੇ ਵਿੱਚ ਸੀ ਧਰਮਿੰਦਰ, ਉਦੋਂ ਇਸਨੇ ਬਹੁਤ ਜ਼ਿਆਦਾ ਜਿਹੜਾ ਨਾਮਣਾ ਖੱਟਿਆ ਤੇ ਹੁਣ ਇਹ ਪੰਜ ਤੱਤਾਂ ਦੇ ਵਿੱਚ ਵਿਲੀਨ ਹੋਣ ਦੇ ਲਈ ਪੰਜਾਬ ਦੇ ਪਿੰਡ ਸਾਹਨੇਵਾਲ ਉੱਥੇ ਜਿਹੜੀ ਇਸ ਦੀ ਮ੍ਰਿਤਕ ਦੇਹ ਲਿਜਾਈ ਜਾ ਰਹੀ ਹੈ, ਜਿੱਥੇ ਆਸ-ਪਾਸ ਦੇ ਲੋਕ ਇਕੱਠੇ ਹੋ ਕੇ ਵੱਡੀ ਤਾਦਾਦ ਦੇ ਵਿੱਚ ਪਹੁੰਚੇ। ਉਹਨਾਂ ਲੋਕਾਂ ਨੇ ਨਮ ਅੱਖਾਂ ਦੇ ਨਾਲ ਆਪਣੇ ਇਸ ਮਹਿਬੂਬ ਕਲਾਕਾਰ ਨੂੰ ਅੰਤਮ ਵਿਦਾਈ ਦਿੱਤੀ। ਤੁਹਾਨੂੰ ਦੱਸ ਦਿੰਨੇ ਆ, ਜਿਹੜਾ ਧਰਮਿੰਦਰ ਆ, ਇਸ ਦਾ ਬੇਟਾ ਸੰਨੀ ਦਿਓਲ ਗੁਰਦਾਸਪੁਰ ਤੋਂ ਇੱਕ ਵਾਰ ਭਾਜਪਾ ਦਾ ਐਮਪੀ ਰਿਹਾ ਸੀ ਤੇ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਉਦੋਂ ਉਸ ਦੀ ਵੱਟੀ ਚੁੱਪੀ ਕਰਕੇ ਪੰਜਾਬ ਦੇ ਲੋਕ ਇਹਨਾਂ ਨਾਲ ਨਿਰਾਸ਼ ਸੀ। ਪਰ ਇਹ ਆਖਿਆ ਜਾਂਦਾ ਪੰਜਾਬੀਆਂ ਬਾਰੇ ਕਿ ਜਦੋਂ ਕਿਸੇ ਦੇ ਉੱਤੇ ਕੋਈ ਵੱਡੀ ਮੁਸ਼ਕਲ ਆਉਂਦੀ ਆ ਜਾਂ ਕੋਈ ਕਿਸੇ ਵੀ ਵੱਡੀ ਜਿਹੜੀ ਉਸ ਦੇ ਉੱਤੇ ਕੁਦਰਤੀ ਆਫਤ ਆ ਜੇ ਜਾਂ ਫਿਰ ਹੋਰ ਕੋਈ ਚੀਜ਼, ਜਿਵੇਂ ਕੋਈ ਅਜਿਹਾ ਇਨਸਾਨ ਦੁਨੀਆ ਤੋਂ ਚਲ ਜਾਂਦਾ, ਤੇ ਪੰਜਾਬੀ ਜਿਹੇ ਟਾਈਮ ਤੇ ਆਪਣੇ ਜਿਹੜੇ ਗਿਲੇ ਸ਼ਿਕਵੇ ਆ ਉਹ ਭੁਲਾ ਦਿੰਦੇ ਆ। ਅੱਜ ਸਭ ਕੁਝ ਭੁਲਾ ਕੇ ਪੰਜਾਬ ਦਾ ਬੱਚਾ ਬੱਚਾ ਜਿਹੜਾ ਧਰਮਿੰਦਰ ਨੂੰ ਯਾਦ ਕਰ ਰਿਹਾ, ਧਰਮਿੰਦਰ ਨੂੰ ਜਿਹੜੀ ਅੰਤਮ ਵਿਦਾਈ ਦੇ ਲਈ ਉੱਥੇ ਪਹੁੰਚ ਰਿਹਾ ਨਮ ਅੱਖਾਂ ਦੇ ਨਾਲ, ਕਿਉਂਕਿ ਭਾਵੇਂ ਜਿੰਨਾ ਮਰਜ਼ੀ ਇਹਨਾਂ ਨੇ ਕਿਸਾਨੀ ਅੰਦੋਲਨ ਵੇਲੇ ਪੰਜਾਬੀਆਂ ਦਾ ਦਿਲ ਤੋੜਿਆ ਸੀ, ਪਰ ਉਸ ਤੋਂ ਪਹਿਲਾਂ ਧਰਮਿੰਦਰ ਨੇ ਬਹੁਤ ਵੱਡੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਵੱਡੀ ਮਾਤਰਾ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਨਾਮ ਰੌਸ਼ਨ ਕੀਤਾ ਸੀ। ਇਸ ਦੇ ਦੋਨੇ ਪੁੱਤਰ ਇਹ ਹਮੇਸ਼ਾ ਆਪਣੀ ਇੰਟਰਵਿਊਜ਼ ਦੇ ਵਿੱਚ, ਆਪਣੀ ਗੱਲਬਾਤ ਦੇ ਵਿੱਚ ਇਹਨਾਂ ਦੇ ਪੰਜਾਬੀਅਤ ਝਲਕਦੀ ਸੀ। ਹਾਲਾਂਕਿ ਪਰਿਵਾਰ ਨੂੰ ਲੈ ਕੇ ਇਹਨਾਂ ਦੇ ਵਿੱਚ ਕੋਈ ਜਿਹੜੀ ਇਹਨਾਂ ਦੀ ਜਿਹੜੀ ਪਰਿਵਾਰਕ ਜਿਹੜੀ ਖਿੱਚਾਤਾਣ ਉਹ ਬਣੀ ਰਹੀ। ਧਰਮਿੰਦਰ ਪਹਿਲਾਂ ਜਦੋਂ ਪਿੰਡ ਰਹਿੰਦਾ ਸੀ ਉਦੋਂ ਇਸ ਦਾ ਵਿਆਹ ਹੋਇਆ ਸੀ, ਇੱਕ ਪੰਜਾਬ ਦੀ ਕੁੜੀ ਸੀ, ਪਰ ਬਾਅਦ ਦੇ ਵਿੱਚ ਉਸ ਮੁੰਬਈ ਵਿੱਚ ਇੱਕ ਅਜਿਹੀ ਇੰਡਸਟਰੀ ਹੈ ਜਿੱਥੇ ਜਾ ਕੇ ਅਕਸਰ ਜਿਹੜੇ ਬੰਦੇ ਬਦਲ ਜਾਂਦੇ ਆ, ਤੇ ਉੱਥੇ ਜਾ ਕੇ ਇੱਕ ਹੀਰੋਇਨ ਹੇਮਾ ਮਾਲਿਨੀ ਦੇ ਨਾਲ ਵਿਆਹ ਹੋਇਆ, ਜਿਸ ਤੋਂ ਬਾਅਦ ਇਹਨਾਂ ਨੂੰ ਦੋ ਜਿਹੜੀਆਂ ਬੇਟੀਆਂ ਹੋਈਆਂ। ਪਰ ਧਰਮਿੰਦਰ ਆਪਣੀ ਪਹਿਲੀ ਪਤਨੀ ਸੀ ਜਿਹੜੀ ਪ੍ਰਕਾਸ਼ ਕੌਰ, ਉਸ ਦੇ ਨਾਲ ਵੀ ਉਸੇ ਤਰੀਕੇ ਦੇ ਨਾਲ ਵਰਤਦਾ ਸੀ। ਕਹਿੰਦਾ ਸੀ ਕਿ ਇਸ ਔਰਤ ਦੇ ਬਦੌਲਤ ਮੈਂ ਏਡੀ ਵੱਡੀ ਜਿਹੜੀ ਮੁਕਾਮ ਹਾਸਲ ਕੀਤਾ, ਮੈਂ ਉਸ ਦੇ ਨਾਲ ਜਿਹੜਾ ਸਹੀ ਵਰਤਾਵ ਨਹੀਂ ਕਰ ਸਕਿਆ। ਆਖਰ ਤਿੱਕਰ ਇਸ ਵੱਡੇ ਕਲਾਕਾਰ ਨੂੰ ਇਸ ਚੀਜ਼ ਦਾ ਅਹਿਸਾਸ ਰਿਹਾ, ਪਰ ਕੱਲ ਇਸ ਸਾਰੀ ਦੁਨੀਆ ਨੂੰ ਅਲਵਿਦਾ ਆਖ ਗਿਆ, ਜਿਸ ਦੇ ਇਸ ਦੇ ਸੁਪੁੱਤਰ ਉਹ ਜਿਹੜੇ ਸੰਨੀ ਦਿਓਲ, ਬੋਬੀ ਦਿਓਲ, ਈਸ਼ਾ ਦਿਓਲ ਤੇ ਪੂਰੀ ਜਿਹੜੀ ਬਾਲੀਵੁੱਡ ਇੰਡਸਟਰੀ ਆ ਉਹ ਸਾਰੀ ਅੱਜ ਸੋਗ ਦੇ ਵਿੱਚ ਭਰੀ ਹੋਈ ਹੈ। ਵੱਡੀ ਤਾਦਾਦ ਦੇ ਵਿੱਚ ਲੋਕ ਅੱਜ ਪਿੰਡ ਸਾਹਨੇਵਾਲ ਪਹੁੰਚ ਕੇ ਇਸ ਮਹਿਬੂਬ ਕਲਾਕਾਰ ਨੂੰ ਅੰਤਮ ਜਿਹੜੀ ਵਿਦਾਈ ਦੇ ਰਹੇ ਆ।